ਤੇ ਮੇਰੇ ਸਾਹਮਣੇ ਛੋਟੀਆਂ-ਛੋਟੀਆਂ ਬੱਚੀਆਂ ਤੇ ਉਹਨਾਂ ਦੇ ਪਰਿਵਾਰ, ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਕਰਵਾਏ ਜਾ ਰਹੇ ਇਸ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਦੇ ਵਿੱਚ, ਇਸ ਕਰਕੇ ਧੀਆਂ ਹਰ ਖੇਤਰ ਦੇ ਵਿੱਚ ਵਧੀਆ ਕੰਮ ਕਰ ਰਹੀਆਂ। ਸੋ ਮੈਂ ਲੰਬਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਵਾਮੀ ਜੀ ਨੇ ਵੀ
ਮੁੰਡਾ ਹੋਵੇ, ਹੈ ਨਾ, ਸਾਡੇ ਆਪਣੀ ਜਾਤ ਦਾ ਹੀ ਹੋਵੇ ਜਾਂ ਸਿੱਖ ਲੜਕਾ ਹੈ ਤਾਂ ਸਿੱਖਾਂ ਦੀ ਕੁੜੀ।
ਮਾਛੀਵਾੜਾ ਸਾਹਿਬ ਵਿਖੇ ਧੰਨ ਧੰਨ ਸਵਾਮੀ ਗੰਗਾਨੰਦ ਟਰੱਸਟ ਦੇ ਚੇਅਰਮੈਨ ਚਰਨਜੀਤ ਅਤੇ ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਬੜੀ ਧੂਮ ਧਾਮ ਦੇ ਨਾਲ ਇਹਨਾਂ ਵੱਲੋਂ ਜਿੱਥੇ ਹਸਪੀਟਲ, ਬਿਰਧ ਆਸ਼ਰਮ ਹੋਰ ਕਈ ਜਗ੍ਹਾ ਇਹਨਾਂ ਵੱਲੋਂ ਸੇਵਾ ਸੰਮਤੀ ਵੱਲੋਂ ਸੇਵਾ ਚੱਲ ਰਹੀ ਹੈ। ਭਗਤੀ ਦਾ ਅਰਥ ਹੀ ਹੈ ਭਾਜੀ ਸੇਵਾ ਦਾ। ਸਹੀ ਅਰਥਾਂ ਦੇ ਵਿੱਚ ਇਹ ਜੋ ਸੇਵਾ ਨਿਭਾ ਰਹੇ ਹਨ, ਨਿਸ਼ਕਾਮ ਸੇਵਾ, ਇਹਨਾਂ ਵੱਲੋਂ ਦਾਸ ਇਹ ਸੰਦੇਸ਼ਾ ਦੇਵੇਗਾ ਕਿ ਲੋਹੜੀ ਜਿਵੇਂ ਲੋਹੜ, ਅੱਗ ਦਾ ਹੜ੍ਹ, ਜਿਵੇਂ ਹੜ੍ਹ, ਠੰਡ ਦਾ ਹੜ੍ਹ ਆਇਆ ਹੋਇਆ, ਅੱਜ ਇੱਥੇ ਹੜ੍ਹ ਅੱਗ ਦਾ ਜਗ੍ਹਾ ਜਗ੍ਹਾ ਲੋਹੜੀ ਨੂੰ ਮਚਾਈ ਜਾਂਦੇ ਹੜ੍ਹ, ਇਵੇਂ ਸਾਨੂੰ ਵੀ ਸੇਵਾ ਦਾ ਵੀ ਹੜ੍ਹ ਸਾਨੂੰ ਹੱਥ ਦਿੱਤੇ ਹਨ। ਇਹ ਧੰਨ ਧੰਨ ਸਵਾਮੀ ਗੰਗਾਨੰਦ ਟਰੱਸਟ ਦੇ ਸਾਡੇ ਚੇਅਰਮੈਨ, ਪ੍ਰਧਾਨ ਹੋਰ ਮੈਂਬਰ ਸਾਹਿਬਾਨ, ਜਿੱਥੇ ਇਹ ਝੰਡਾ ਹਨ, ਉੱਥੇ ਸਾਰਿਆਂ ਨੂੰ ਡੰਡਾ ਬਣ ਕੇ ਇੱਕ ਮੁੱਠ ਹੋ ਕੇ ਸੇਵਾ ਕਰਨੀ ਚਾਹੀਦੀ ਹੈ। ਇਹਨਾਂ ਸ਼ਬਦ ਦੇ ਨਾਲ ਦਾ ਆਪਣੀ ਬਾਣੀ।
ਆਪਣੇ ਮਾਂ-ਬਾਪ ਦਾ ਆਪਦੇ
ਅੱਜ ਮਾਛੀਵਾੜਾ ਸਾਹਿਬ ਦੇ ਵਿੱਚ 1100 ਧੀਆਂ ਦੀ ਲੋਹੜੀ ਦਾ ਸਮਾਗਮ ਕਪੂਰ ਪੈਲੇਸ ਦੇ ਵਿੱਚ ਮਨਾਇਆ ਜਾ ਰਿਹਾ। SGB trust ਪਿਛਲੇ ਸਾਲ ਵੀ ਔਰ ਉਸ ਤੋਂ ਪਹਿਲੇ ਸਾਲਾਂ ਦੇ ਵਿੱਚ ਵੀ ਇਹ ਲਗਾਤਾਰ ਇਹ ਜਿਹੜੀ ਪਰੰਪਰਾ ਚਲਾਈ ਹੋਈ ਹੈ। ਧੀਆਂ ਦੀ ਲੋਹੜੀ ਮਨਾਉਣਾ ਬਹੁਤ ਸ਼ੁਭ ਸ਼ਗਨ ਹੈ, ਚੰਗਾ ਸ਼ਗਨ ਹੈ। ਧੀਆਂ ਦੇ ਇਸ ਤਰ੍ਹਾਂ ਦੇ ਤਿਉਹਾਰ ਮਨਾਉਣੇ ਬਹੁਤ ਅੱਛੀ ਗੱਲ ਹੈ, ਸਭ ਨੂੰ ਮਨਾਉਣੇ ਚਾਹੀਦੇ ਨੇ। ਪਰੰਤੂ ਚਰਨਜੀਤ ਸਿੰਘ ਥੋਪੀਆ ਹੋਰਾਂ ਦੀ ਪੂਰੀ ਟੀਮ ਔਰ ਜਿਹੜੀ SGPC trust ਹੈ, ਉਹ ਸਾਰੇ ਇਸ ਗੱਲ ਦੇ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਇਦਾਂ ਦੇ ਉਪਰਾਲੇ ਕੀਤੇ ਜਾਂਦੇ ਨੇ, ਕਿਉਂਕਿ ਅੱਜ ਦੇ ਸਮੇਂ 'ਚ ਜਿਹੜੀਆਂ ਧੀਆਂ ਨੇ ਉਹ ਸਾਡੀਆਂ ਬਹੁਤ ਮਤਲਬ ਕਿ ਉੱਚ ਅਹੁਦਿਆਂ ਤੇ ਪਹੁੰਚ ਚੁੱਕੀਆਂ ਨੇ, IAS, IPS, even ਸਾਡੀ ਰਾਸ਼ਟਰਪਤੀ ਵੀ ਆਪਾਂ ਗੱਲ ਕਰਦੇ ਹਾਂ ਤਾਂ ਉਹ ਵੀ ਸਾਡੀ ਧੀ ਹੀ ਹੈ। ਔਰ ਇਸ ਤੋਂ ਇਲਾਵਾ ਹੋਰ ਵੀ ਵੱਡੇ ਅਹੁਦਿਆਂ ਦੇ ਉੱਤੇ ਅੱਜ ਅਸੀਂ ਦੇਖਦੇ ਹਾਂ ਤਾਂ ਧੀਆਂ ਪੁੱਤਾਂ ਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਜਿਹੜਾ ਹੈ ਸਾਨੂੰ ਸਤਿਕਾਰ ਦੇ ਰਹੀਆਂ ਨੇ। ਇੱਥੋਂ ਤੱਕ ਵੀ ਹੈ ਕਿ ਧੀਆਂ ਵਿਆਹੁਣ ਤੋਂ ਬਾਅਦ ਵੀ ਆਪਣੇ ਮਾਪਿਆਂ ਦਾ ਸਤਿਕਾਰ, ਆਪਣੇ ਪਿੱਛੇ ਭਰਾਵਾਂ ਦਾ ਸਤਿਕਾਰ, ਪਿਆਰ ਜਿਹੜਾ ਹੈ ਬਰਕਰਾਰ ਰੱਖਦੀਆਂ ਨੇ। ਸੋ ਬਹੁਤ ਹੀ ਅੱਛੀ ਗੱਲ ਹੈ ਅਜਿਹੇ ਸਮਾਗਮ ਦੇ ਵਿੱਚ ਆਉਣਾ, ਸਮਾਗਮ ਨੂੰ ਮਨਾਉਣਾ ਤੇ ਧੀਆਂ ਦੀਆਂ ਲੋਹੜੀਆਂ ਮਨਾਉਣਾ ਤਾਂ ਖਾਸ ਕਰਕੇ ਬਹੁਤ ਵਧੀਆ ਸ਼ਗਨ ਹੈ। ਅਸੀਂ SGPC trust ਔਰ ਚਰਨਜੀਤ ਸਿੰਘ ਥੋਪੀਆ ਹੋਰਾਂ ਦੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਉਪਰਾਲਾ ਲਗਾਤਾਰ ਕੀਤਾ ਜਾਂਦਾ ਹੈ।
ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਗੁਰਦੀਪ ਕੌਰ ਹੈ।
ਕਿੰਨੇ ਬੱਚੇ ਆ ਤੁਹਾਡੇ ਕੋਲ?
ਮੇਰੀ ਇਹ ਫਸਟ ਕੁੜੀ ਹੀ ਹੈ, ਹਾਂਜੀ।
ਕਿੰਨੀ ਏਜ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ 3 ਮਹੀਨੇ ਦੀ ਕੁੜੀ ਹੈ ਮੇਰੀ, ਹਾਂਜੀ।
ਉਰੇ ਨਵਜੰਮੀਆਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਸੀ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਮੈਨੂੰ ਬਹੁਤ ਵਧੀਆ ਲੱਗਿਆ, ਜਿੱਦਾਂ ਕਿ ਇਹ ਪਹਿਲੀ ਵਾਰ ਮੈਂ ਫੰਕਸ਼ਨ ਜੋ ਇੰਜੋਏ ਕੀਤਾ ਵੀ ਕੁੜੀਆਂ ਦੀ ਲੋਹੜੀ ਮਨਾਈ ਗਈ। ਅੱਗੇ ਮੁੰਡੇ ਦੇ ਕਰਦੇ ਹੁੰਦੇ ਸੀ। ਬਹੁਤ ਵਧੀਆ ਲੱਗਿਆ ਵੀ ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ।
ਪਹਿਲਾਂ ਦੇਖਿਆ ਅਜਿਹਾ ਕੋਈ ਫੰਕਸ਼ਨ ਕਿਤੇ?
ਨਹੀਂ ਜੀ, ਮੈਂ ਕਦੇ ਨਹੀਂ ਗਈ ਸਾਂ ਕੁੜੀ ਦੀ ਲੋਹੜੀਆਂ ਦੇ ਫੰਕਸ਼ਨ ਤੇ, ਬਟ ਪਹਿਲੀ ਵਾਰ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਹਾਂ ਵੀ ਕੁੜੀਆਂ ਦੀ ਵੀ ਲੋਹੜੀ ਮਨਾਈ ਜਾ ਸਕਦੀ ਹੈ।
ਲੋਕ ਮੁੰਡੇ ਕੁੜੀਆਂ ਦੇ ਵਿੱਚ ਫਰਕ ਸਮਝਦੇ ਨੇ, ਕਹਿੰਦੇ ਕੁੜੀਆਂ ਤਾਂ ਬੋਝ ਹੁੰਦੀਆਂ ਸਿਰ।
ਨਹੀਂ ਨਹੀਂ, ਸਾਡੇ ਲਈ ਤਾਂ ਸਾਡੀ ਕੁੜੀ ਪਹਿਲੇ ਆ, ਉਹ ਬਹੁਤ ਵਧੀਆ, ਸਾਨੂੰ ਬਹੁਤ ਲੱਗਿਆ। ਅਸੀਂ ਇਹਨੂੰ ਮੁੰਡੇ ਬਰਾਬਰ ਹੀ ਸਮਝਦੇ ਹਾਂ, ਅਸੀਂ ਇਹਨੂੰ ਕੋਈ ਬੋਝ ਨਹੀਂ ਸਮਝਦੇ।
ਜਿਹੜੇ ਲੋਕ ਕੁੜੀਆਂ ਮੁੰਡਿਆਂ ਦਾ ਫਰਕ ਸਮਝਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਸੁਨੇਹਾ ਕੀ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਕੁੜੀਆਂ ਹੀ ਸਭ ਕੁਝ ਨੇ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ ਤੇ ਵਧੀਆ ਹੈ, ਸਭ ਕੁਝ ਵਧੀਆ ਹੈ, ਇਹ ਕੋਈ ਬੋਝ ਨਹੀਂ ਹੈਗੇ ਸਾਡੇ ਤੇ।
ਜੀ, ਨਾਮ ਦੱਸ ਦਿਓ।
ਮੇਰਾ ਨਾਮ ਜਸਪ੍ਰੀਤ ਸਿੰਘ ਆ ਬਾਈ ਜੀ।
ਨਵਜੰਮੀਆਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਉਰੇ ਪਹੁੰਚੇ ਸੀਗੇ?
ਹਾਂਜੀ, ਵਧੀਆ, ਮਤਲਬ ਇੱਥੇ ਵਧੀਆ ਲੱਗਿਆ ਆ ਕੇ, ਮਤਲਬ ਪਤਾ ਲੱਗਿਆ ਹਨਾ, ਠੀਕ ਆ ਵੀ ਮਤਲਬ ਮੇਰੀ ਬੇਟੀ ਹੋਈ ਆ, 21 ਦਿਨ ਦੀ ਹੋਈ ਆ, ਪਹਿਲਾ ਬੱਚਾ ਆਪਣਾ। ਅਸੀਂ ਕੋਈ ਫਰਕ ਨਹੀਂ ਕਰਿਆ ਹੈਗਾ ਬਾਈ ਜੀ ਏਦਾਂ ਦਾ ਵੀ ਆਪਣਾ ਮੁੰਡਿਆਂ 'ਚ ਕੁੜੀਆਂ ਦਾ, ਤੇ ਉਹ ਨਹੀਂ ਹੁੰਦਾ ਹੈਗਾ ਵੀ ਪੁਰਾਣੇ ਜ਼ਮਾਨੇ ਦੇ ਲੋਕ ਸੀ ਇਹ ਖਿਆਲਾਂ ਵਾਲੇ, ਉਹ ਟਾਈਮ ਚਲੇ ਗਿਆ। ਅੱਜ ਦੀ ਡੇਟ 'ਚ ਵੈਸੇ ਕੁੜੀਆਂ ਮੁੰਡਿਆਂ ਨਾਲ ਮੂਹਰੇ ਨੇ। ਜਾਂ ਆਪਾਂ ਦੇਖਦੇ ਹਾਂ ਕੋਈ ਕੁੜੀ ਐਮਐਲਏ ਵੀ ਹੈਗੀ ਆ, ਬਹੁਤ ਨੇ ਆਪਣੇ ਪੰਜਾਬ 'ਚ ਜਿਹੜੀਆਂ ਮਤਲਬ ਯੰਗ ਜਨਰੇਸ਼ਨ 'ਚ ਮਤਲਬ ਉੱਚੀਆਂ ਪੌੜੀਆਂ ਪਹੁੰਚ ਗਏ ਨੇ ਹਨਾ। ਇਦਾਂ ਦਾ ਹੁਣ ਕੋਈ ਫਰਕ ਨਹੀਂ ਹੈਗਾ ਬਾਈ ਜੀ, ਮਤਲਬ ਸਾਰਾ ਕੁਝ ਠੀਕ ਆ।
ਜਿਹੜੇ ਲੋਕ
ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਉਪਰਾਲਾ ਵਧੀਆ ਇਹਨਾਂ ਦਾ, ਮਤਲਬ ਮੈਂ ਪਹਿਲੀ ਵਾਰ ਆਪਣਾ ਇੱਕ ਇਹੋ ਜਿਹੇ ਉਪਰਾਲੇ 'ਚ ਪਹੁੰਚਿਆ, ਮੈਨੂੰ ਵਧੀਆ ਲੱਗਿਆ। ਗਾਹਾਂ ਨੂੰ ਆਪਾਂ ਵੀ ਮਤਲਬ ਜੇ ਕੋਈ ਆਪਣਾ ਹੋਊਗਾ, ਜਿਵੇਂ ਆਪਾਂ ਨੂੰ ਸਹਾਇਤਾ ਦੇਣਗੇ ਲੋਕ, ਆਪਾਂ ਵੀ ਕੋਈ ਏਦਾਂ ਦਾ ਸੋਚਾਂਗੇ ਵੈਸੇ।
ਕੋਈ ਸੰਦੇਸ਼?
ਸੰਦੇਸ਼ ਇਹੀ ਦਵਾਂਗੇ ਭਾਈ ਜੀ ਵੀ ਅੱਜ ਕੱਲ ਦੇ ਉਹ ਜ਼ਮਾਨੇ ਨਹੀਂ ਰਹੇ ਪੁਰਾਣੇ ਵੀ ਆਪਾਂ ਕੋਈ ਫਰਕ ਕਰਨਾ ਚਾਹੁੰਦਾ ਕੁੜੀਆਂ 'ਚ। ਵੈਸੇ ਕੁੜੀਆਂ ਆਪਣਾ ਮੁੰਡਿਆਂ ਨਾਲ ਮੂਹਰੇ ਨੇ, ਆਪਾਂ ਉਹੀ ਗੱਲ ਲੋਕ ਵੀ ਕਹਿੰਦੇ ਨੇ, ਖਬਰਾਂ ਵਾਲੇ ਵੀ ਕਹਿੰਦੇ ਨੇ, ਜਿਵੇਂ ਜਿੰਨੇ ਵੀ ਹੈਗੇ ਨੇ ਆਪਣੇ, ਆਪਾਂ ਦੇਖਿਆ ਹੀ ਆ, ਕੋਈ ਅੱਜ ਦੀ ਡੇਟ 'ਚ ਕੋਈ ਫਰਕ ਨਹੀਂ ਰਿਹਾ ਮੁੰਡੇ ਤੇ ਕੁੜੀ ਦਾ।